ਅੱਜ ਅਸੀਂ ਸਾਰਾ ਪੂਰੇ ਪੰਜਾਬ ਦੇ ਵਿੱਚ ਸਾਡੇ ਪੀਸੀਸੀ ਪ੍ਰਧਾਨ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਮੈਮੋਰੰਡਮ ਦਿੱਤਾ ਗਿਆ ਡੀਸੀ ਸਾਹਿਬ ਨੂੰ।
ਤੁਸੀਂ ਨਾਲ ਆ ਜਾਓ ਮੈਮ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਲੋਕ ਮਾਰੂ ਨੀਤੀਆਂ ਤੇ ਇਹ BJP ਸਰਕਾਰ ਲੱਗੀ ਹੋਈ ਹੈ। ਜਿਹੜਾ ਇਹਨਾਂ ਨੇ ਨਵਾਂ ਇੱਕ ਭਾਰਤ ਤੇ ਆਪਣਾ ਸੰਯੁਕਤ ਰਾਜ ਅਮਰੀਕਾ ਦੇ ਨਾਲ ਇੱਕ ਟ੍ਰੇਡ ਦਾ ਸਮਝੌਤਾ ਕੀਤਾ ਹੈ, ਉਹਦੇ ਖਿਲਾਫ ਅਸੀਂ ਸਾਰੇ ਇਕੱਠੇ ਹੋਏ ਹਾਂ, ਕਿਉਂਕਿ BJP ਦੀ ਸ਼ੁਰੂ ਤੋਂ ਹੀ ਇਹ ਨੀਤੀ ਰਹੀ ਹੈ। ਪਹਿਲਾਂ ਇਹਨਾਂ ਨੇ ਪੂਰਾ ਸਵਾ ਸਾਲ ਤੱਕ ਕਿਸਾਨ ਬੈਠੇ ਰਹੇ, ਜਿਹੜੇ ਕਾਲੇ ਕਾਨੂੰਨ ਕਿਸਾਨਾਂ ਲਈ ਲੈ ਕੇ ਆਏ। ਹੁਣ ਮੈਂ ਸਮਝਦੀ ਹਾਂ ਸਿੱਧਾ ਸਿੱਧਾ ਕਿਸਾਨ ਤੇ ਮਜ਼ਦੂਰ ਤੇ ਹੱਕ ਤੇ ਹਮਲਾ ਹੈ, ਕਿਉਂਕਿ ਇਸ ਚੀਜ਼ ਦਾ ਜਿਹੜਾ ਅਸਰ ਹੈ ਉਹ ਬਹੁਤ ਜ਼ਿਆਦਾ ਕਿਸਾਨਾਂ ਤੇ ਮਜ਼ਦੂਰਾਂ ਤੇ ਪੈਣਾ। ਜਿਵੇਂ ਕਿ ਪੰਜਾਬ ਜਿਹੜਾ ਕਿਸਾਨੀ ਪ੍ਰਧਾਨ ਸੂਬਾ ਹੈ, ਜਦੋਂ ਟੈਰਿਫ ਜਿਹੜਾ ਉਹ ਘੱਟ ਜੂਗਾ ਤਾਂ ਬਾਹਰੋਂ ਜਿਵੇਂ ਸਮਝ ਲਓ ਕਿ ਮੱਕੀ, ਸੋਇਆਬੀਨ, ਦੁੱਧ, ਇਹੋ ਜਿਹੇ ਪ੍ਰੋਡਕਟ ਜਿਹੜੇ ਆ ਜਦੋਂ ਪੰਜਾਬ 'ਚ ਆਉਣਗੇ ਤਾਂ ਸਿੱਧੀ ਤੌਰ 'ਤੇ ਆਪਾਂ ਨੂੰ ਪਤਾ ਹੈ ਕਿ ਐਮ ਐਸ ਪੀ ਨੂੰ ਵੀ ਖਤਰਾ ਹੋਊਗਾ। ਅਤੇ ਸਾਡੀ ਜਿਹੜੀ ਲੜਾਈ ਹੈ, ਬਹੁਤ ਸਾਰੇ ਇੱਥੇ ਕਿਸਾਨ ਅੱਜ ਆਏ ਨੇ, ਮਜ਼ਦੂਰ ਆਏ ਨੇ, ਕਿਸਾਨਾਂ ਦੀ ਇਹੀ ਲੜਾਈ ਹੈ ਕਿ ਸਾਨੂੰ ਐਮ ਐਸ ਪੀ ਸਾਰੇ ਫਸਲਾਂ 'ਤੇ ਦਿੱਤੀ ਜਾਵੇ ਅਤੇ ਉਸ ਨੂੰ ਯਕੀਨੀ ਬਣਾਇਆ ਜਾਵੇ, ਅਤੇ ਐਮ ਐਸ ਪੀ ਨੂੰ ਤੋੜਨ ਦਾ ਇੱਕ ਕੜੀ ਜਿਹੜੀ ਆ ਉਹ ਇਹਨਾਂ ਨੇ ਸ਼ੁਰੂ ਕਰ ਲਈ ਹੈ। ਸੋ ਤੁਸੀਂ ਜਾਣਦੇ ਹੀ ਹੋ ਕਿ BJP ਨੇ ਜਦੋਂ ਕੋਵਿਡ ਵੀ ਆਇਆ, ਮਹਾਂਮਾਰੀ ਆਈ, ਉਸ ਸਮੇਂ ਇਹਨਾਂ ਦੇ ਦਿਮਾਗ ਸੀ ਕਿ ਇੱਕ ਜਿਹੜੀ ਐਗਰੀਕਲਚਰ ਜਿਹੜਾ ਹੈ ਉਹੀ ਨਹੀਂ ਪ੍ਰਭਾਵਿਤ ਹੋਇਆ, ਹੋਰ ਹਰ ਚੀਜ਼, ਫੈਕਟਰੀਆਂ, ਵੱਡੇ ਵੱਡੇ ਵਪਾਰੀ ਜਿਹੜੇ ਨੇ, ਸਾਰਾ ਕੁਛ ਇੱਥੇ ਕੰਮਕਾਰ ਫੇਲ ਹੋਇਆ, ਕਿਉਂਕਿ ਮਹਾਂਮਾਰੀ ਨੇ ਬੁਰੀ ਤਰ੍ਹਾਂ ਪੂਰੇ ਸਾਡੇ ਦੇਸ਼ ਨੂੰ ਪ੍ਰਭਾਵਿਤ ਕੀਤਾ। ਸੋ ਇਸ ਕਰਕੇ ਅਸੀਂ ਅੱਜ BJP ਦੀ ਨੀਤੀਆਂ ਦੇ ਖਿਲਾਫ ਦੋਨੋਂ ਪ੍ਰਧਾਨ ਸ਼ਹਿਰੀ ਅਤੇ ਮੈਂ, ਅਸੀਂ ਇਕੱਠੇ ਹੋ ਕੇ ਆਪਣੀ ਵਰਕਰਸ ਦੀ ਪੂਰੀ ਟੀਮ, ਸਾਡੇ ਸਾਰੇ ਬਲੋਕ ਪ੍ਰਧਾਨ, ਜ਼ਿਲ੍ਹੇ ਦੇ ਅਹੁਦੇਦਾਰ ਸਾਹਿਬਾਨ, ਸਟੇਟ ਦੇ ਅਹੁਦੇਦਾਰ ਸਾਹਿਬਾਨ, ਖਾਸ ਕਰਕੇ ਮਹਿਲਾ ਕਾਂਗਰਸ ਸਾਡੀ ਪੂਰੇ ਪੰਜਾਬ ਦੇ ਵਿੱਚ ਅੱਜ ਆਪਦੇ ਜ਼ਿਲ੍ਹਾ ਪ੍ਰਧਾਨਾਂ ਨਾਲ ਮਿਲ ਕੇ ਦੀ ਜਿਹੜੀ ਸਾਡੇ ਰਾਹੁਲ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ ਨੇ, ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ ਨੇ, ਉੱਤੇ ਅਸੀਂ ਡੀ ਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਹੈ। ਮੈਮੋਰੰਡਮ ਸਾਡਾ ਗਵਰਨਰ ਸਾਹਿਬ ਨੂੰ ਹੈ, ਡੀ ਸੀ ਸਾਹਿਬ ਦੇ ਥਰੂ ਅਸੀਂ ਅੱਜ ਇਹ ਮੈਮੋਰੰਡਮ ਦੇ ਕੇ ਆਪਣੀ ਆਵਾਜ਼ ਚੱਕੀ ਹੈ, ਆਪਣੀ ਗੱਲ ਕੀਤੀ ਹੈ। ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਜਦ ਤੱਕ ਇਹ ਸਾਡਾ ਸੰਘਰਸ਼ ਉਦੋਂ ਤੱਕ ਜਾਰੀ ਰਹੂਗਾ ਜਦ ਤੱਕ ਸਾਡੀਆਂ ਮੰਗਾਂ ਮੰਨੀਆਂ ਨਹੀਂ ਜਾਣਗੀਆਂ।
ਦੇ ਤੌਰ ਤੇ ਡੈਮੋਕ੍ਰੈਟਿਕ ਤਰੀਕਾ ਵਰਤਦੇ ਹੋਏ ਡੀਸੀਸੀ ਅਰਬਨ ਤੇ ਡੀਸੀਸੀ ਰੂਰਲ ਦੋਨੋਂ ਪ੍ਰਧਾਨ ਔਰ ਸ਼ਹਿਰੀ ਅਰਬਨ ਵਿਮਨਸ ਪ੍ਰਧਾਨ ਔਰ ਸਾਰੀ ਟੀਮ ਸਾਡੀ ਜਿਹੜੀ ਹੈ, ਅਸੀਂ ਸਾਰੇ ਜਣੇ ਰਲ ਕੇ ਸ਼੍ਰੀ ਰਾਹੁਲ ਗਾਂਧੀ ਜੀ ਦੀ ਅਗਵਾਈ ਹੇਠ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ, ਸਾਡੀ ਕਾਂਗਰਸ ਪੰਜਾਬ ਦੀ ਲੀਡਰਸ਼ਿਪ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਅੱਜ ਡੀਸੀ ਨੂੰ, ਗਵਰਨਰ ਸਾਹਿਬ ਨੂੰ ਦੇਣ ਵਾਸਤੇ ਪੰਜਾਬ ਨੂੰ ਇੱਕ ਮੈਮੋਰੰਡਮ ਦੇਣ ਆਏ ਹਾਂ ਬੜੇ ਡੈਮੋਕ੍ਰੈਟਿਕ ਤਰੀਕੇ ਨਾਲ। ਔਰ ਮੈਮੋਰੰਡਮ 'ਚ ਕੀ ਕਹਿਣਾ ਚਾਹੁੰਦੇ ਹਾਂ ਅਸੀਂ ਕਿ ਜਿਹੜੀ Indo U S trade deal ਹੋ ਰਹੀ ਹੈ, ਉਹਦੇ ਵਿੱਚ ਜਿਹੜਾ ਐਗਰੀਕਲਚਰ ਦਾ ਪੱਖ ਆ, ਜਦੋਂ ਉਹਨੂੰ ਦੇਖਿਆ ਜਾਂਦਾ ਤੇ ਉਹਦੇ ਤੋਂ ਇਹ ਲੱਗਦਾ ਆ ਕਿ ਸਾਡਾ ਆਲਰੇਡੀ ਪੰਜਾਬ ਅਸੀਂ ਐਗਰੇਰੀਅਨ ਕ੍ਰਾਈਸਿਸ ਫੇਸ ਕਰ ਰਹੇ ਹਾਂ, ਔਰ ਜੇ ਇਹ ਐਗਰੀਕਲਚਰ ਇਨਪੁਟਸ ਜਿਹੜੇ ਤਰੀਕੇ ਨਾਲ ਇਹਨਾਂ ਨੇ ਉਸ ਸੰਧੀ ਦੇ ਵਿੱਚ ਨਜ਼ਰ ਆ ਰਹੀਆਂ ਜੇ ਇੰਜ ਅਲਾਉ ਕਰ ਦਿੱਤੀਆਂ ਤੇ ਪੰਜਾਬ ਨੂੰ ਖਾਸ ਕਰਕੇ ਨੁਕਸਾਨ ਹੋਊਗਾ। ਪੰਜਾਬ ਇੱਕ ਗ੍ਰੀਨ ਰੈਵੋਲੂਸ਼ਨ ਦਾ ਹਿੱਸਾ ਰਹੀ ਹੈ, ਅਸੀਂ ਮੋਹਰੀ ਰਹੇ ਹਾਂ ਐਗਰੀਕਲਚਰ ਦੇ ਵਿੱਚ। ਅਜੇ ਵੀ ਸਾਡੀ ਸਟੇਟ ਐਗਰੇਰੀਅਨ ਸਟੇਟ ਹੈ, ਇਕਨੋਮੀ ਆ, ਤੇ ਸਾਡੇ ਲਈ ਇਹ ਜ਼ਰੂਰੀ ਹੈ ਕਿ ਅਸੀਂ ਹਿੰਦੁਸਤਾਨ ਦੀ ਸਰਕਾਰ ਤੱਕ ਆਵਾਜ਼ ਪਹੁੰਚਾਈਏ ਕਿ ਜੇ ਤੁਸੀਂ ਇਸ ਟ੍ਰੇਡ ਡੀਲ ਨੂੰ ਸੋਵਰਨਿਟੀ ਆਪਣੀ ਨੂੰ ਗਵਾ ਕੇ under threat, under coercion deal ਕਰ ਰਹੇ ਹੋ, ਜਿਹਦੇ ਨਾਲ ਸਾਡਾ ਫਾਰਮਰਸ ਦਾ, ਪੂਰੇ ਹਿੰਦੁਸਤਾਨ ਦੀ ਐਗਰੀਕਲਚਰ ਸੁਸਾਇਟੀ ਦਾ ਨੁਕਸਾਨ ਹੁੰਦਾ ਆ, ਤੇ ਇਹ ਗਲਤ ਗੱਲ ਆ, ਇਹ ਨਹੀਂ ਹੋਣਾ ਚਾਹੀਦਾ ਔਰ ਇਹ ਬੰਦ ਹੋਣੀ ਚਾਹੀਦੀ ਹੈ। ਇੰਜ ਡੀਲ ਤੁਸੀਂ ਲਾਗੂ ਨਹੀਂ ਕਰਨੀ ਚਾਹੀਦੀ, ਕਿਉਂਕਿ ਸਾਨੂੰ ਨੁਕਸਾਨ ਹੋਏਗਾ, ਸਾਡੇ ਪੰਜਾਬ ਦੇ ਫਾਰਮਰਸ ਨੂੰ ਨੁਕਸਾਨ ਹੋਏਗਾ। ਉਹਦੇ ਤਹਿਤ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਤਾਂ ਕਰਕੇ ਸਰਕਾਰ ਤੱਕ ਆਵਾਜ਼ ਆਏ ਔਰ ਸਰਕਾਰ ਸੁਣੇ, ਕਿਉਂਕਿ ਪੰਜਾਬ ਇੱਕ ਹਿੰਦੁਸਤਾਨ ਦੀ ਐਗਰੀਕਲਚਰ ਬੋਲ ਰਹੀ ਆ, ਅਸੀਂ ਫੂਡ ਬੋਲ ਰਹੇ ਹਾਂ ਹਿੰਦੁਸਤਾਨ ਦੇ। ਤੇ ਅਸੀਂ ਪਹਿਲਾਂ ਸੁਣਦੇ ਹੁੰਦੇ ਸੀ ਬ੍ਰੇਨ ਡਰੇਨ, ਕਿ ਸਾਡੇ ਜਿਹੜਾ ਬ੍ਰੇਨ ਆ ਇੰਟੈਲੀਜੈਂਟ ਉਹ ਬਾਹਰ ਜਾ ਰਿਹਾ, ਉਹਦੇ ਨਾਲ ਵੀ ਸਾਨੂੰ ਨੁਕਸਾਨ ਹੁੰਦਾ ਸੀ। ਇਹ ਉਹਦੇ ਉਲਟ ਇੱਕ ਨਾਰਾ ਸਾਹਮਣੇ ਆਉਂਦਾ ਆ ਕਿ ਗ੍ਰੇਨ ਇਨਕਮਿੰਗ, ਗ੍ਰੇਨ ਦਾ ਆਉਣਾ, ਜਿਹਦੇ ਨਾਲ ਸਾਡਾ ਨੁਕਸਾਨ ਹੋ ਰਿਹਾ। ਬ੍ਰੇਨ ਡਰੇਨ ਵਾਸਤੇ ਅਸੀਂ ਬਹੁਤ ਸ਼ੋਰ ਮਚਾਇਆ ਸੀ। ਅਸੀਂ ਇਹ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਤੁਸੀਂ ਬਾਹਰਲੀ ਗ੍ਰੇਨ, ਐਗਰੀਕਲਚਰ ਪ੍ਰੋਡਕਟਸ ਕਿਸੇ ਵੀ ਕਿਸਮ ਦੇ ਹੋਣ, ਇਹ ਨਹੀਂ ਕਿ ਇਕੱਲੇ ਡੇਅਰੀ ਪ੍ਰੋਡਕਟਸ ਨੂੰ ਅਸੀਂ ਸੀਮਤ ਰੱਖਣਾ ਚਾਹੁੰਦੇ ਹਾਂ, ਕਿਸੇ ਤਰ੍ਹਾਂ ਦੇ ਵੀ ਜਿਹੜੇ ਐਗਰੀਕਲਚਰ ਜਾਂ ਹਾਰਟੀਕਲਚਰ ਪ੍ਰੋਡਕਟਸ ਨੇ, ਜੇ ਬਿਨਾਂ ਡਿਊਟੀ ਤੋਂ ਤੁਸੀਂ ਲਿਆਓਗੇ ਤੇ ਸਾਡੇ ਫਾਰਮਰਸ ਦਾ ਨੁਕਸਾਨ ਹੋਊਗਾ, ਇਹ ਨਹੀਂ ਹੋਣਾ ਚਾਹੀਦਾ।
ਅੱਜ ਕੱਲ੍ਹ ਮੈਮੋਰੰਡਮ ਦੇਣਾ, ਇਸ ਤੋਂ ਇਲਾਵਾ ਕੁਝ ਹੋਰ ਵੀ ਕੋਈ ਆਪਣਾ ਗਤੀਵਿਧੀ ਕਰੋਗੇ?
ਅੱਜ ਦਾ ਬਿਲਕੁਲ ਇੱਕ ਸੀਮਤ ਹਾਈ ਕਮਾਂਡ ਕਾਂਗਰਸ ਪਾਰਟੀ ਦੀ ਸ਼੍ਰੀ ਰਾਹੁਲ ਗਾਂਧੀ ਜੀ ਦੀ ਕਮਾਂਡ ਹੇਠ ਔਰ ਸਾਡੀ ਪੰਜਾਬ ਦੀ ਲੀਡਰਸ਼ਿਪ ਰਾਜਾ ਵੜਿੰਗ ਪ੍ਰਧਾਨ ਸਾਡੇ, ਉਹਨਾਂ ਦੀ ਕਮਾਂਡ ਹੇਠ ਪੂਰੇ ਪੰਜਾਬ ਦੇ ਵਿੱਚ ਇੱਕ ਇਹ ਨਾਅਰਾ ਬੁਲੰਦ ਕਰਕੇ ਪੰਜ ਸਰਕਾਰ ਨੂੰ, ਹਿੰਦੁਸਤਾਨ ਦੀ ਸਰਕਾਰ ਨੂੰ ਔਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਤੇ ਗਵਰਨਰ ਦੇ ਥਰੂ ਅਸੀਂ ਮੈਮੋਰੰਡਮ ਦੇਣਾ ਚਾਹੁੰਦੇ ਹਾਂ। ਅੱਜ ਦਾ ਸਿਰਫ ਇੱਕ ਸੀਮਤ ਸਾਡਾ ਡੈਮੋਕ੍ਰੈਟਿਕ ਤਰੀਕਾ ਪ੍ਰੋਟੈਸਟ ਦਾ ਅਸੀਂ ਮੈਮੋਰੰਡਮ ਦਿੱਤਾ।